ਇਹ ਜਦੋਂ ਸ਼ੁਰੂ ਹੋਈ ਨਾ ਮਿਨਿਸਟਰੀ, ਮੈਂ ਤੇ ਮੇਰੇ ਵਾਈਫ ਨੇ ਸ਼ੁਰੂ ਕੀਤੀ ਸੀਗੀ। ਸਾਨੂੰ ਤਾਂ ਖੁਦ ਨੂੰ ਨਹੀਂ ਸੀ ਪਤਾ ਅਸੀਂ ਕੌਣ ਆ। ਅਸੀਂ ਇਹ ਸੋਚਦੇ ਹੁੰਦੇ ਸੀ, ਮੈਂ ਪਾਸਟਰ ਨਾਲ ਗੱਲ ਕਰਨੀ ਕਿ ਪਾਸਟਰ ਜੀ, ਜਿਹੜੇ ਦੋ ਕਬੂਤਰ, ਮੈਂ ਫਸਟ ਟਾਈਮ ਜਦੋਂ ਗਿਆ ਵਾਂ ਚਰਚ ਦੇ ਵਿੱਚ ਤਾਂ ਮੇਰੇ ਚੋਂ ਦੋ ਸੱਪ ਨਿਕਲੇ ਬਾਹਰ ਖੋਜੇਵਾਲ। ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਚਰਚ 'ਚ ਗਿਆ, ਦੋ ਸੱਪ ਨਿਕਲੇ। ਹਾਲੇਲੂਇਆ। ਤੇ ਦੋ ਕਬੂਤਰ ਮੇਰੇ ਅੰਦਰ ਆ ਕੇ ਵੜ ਗਏ। ਮੈਂ ਜਿਉਂ ਲੱਗਾ ਕੱਪੜੇ ਝਾੜਨ, ਹਾਏ ਮੇਰੇ 'ਚ ਕਬੂਤਰ ਵੜ ਗਏ। ਮੈਂ ਪਾਸਟਰ ਨੂੰ ਕਹੀ ਜਾਵਾਂ, ਪਾਸਟਰ ਜੀ, ਮੇਰੇ 'ਚ ਦੋ ਕਬੂਤਰ ਚਲੇ ਗਏ, ਮੈਨੂੰ ਵੇਖੋ ਮਾੜਾ ਜਿਹਾ। ਹੁਣ ਮੈਂ ਜਾਣਦਾ ਨਹੀਂ ਸੀ ਉਦੋਂ ਖੁਦਾ ਨੂੰ, ਮੈਂ ਪਹਿਲੀ ਵਾਰੀ ਗਿਆ ਸੀ। ਉਹ ਕਹਿੰਦੇ ਕਿ ਪਾਸਟਰ ਜੀ, ਮੈਨੂੰ ਕਹਿੰਦੇ ਕਿ ਬੇਟਾ, ਕਹਿੰਦੇ ਜਿਹੜੇ ਦੋ ਕਬੂਤਰ ਤੇਰੇ ਅੰਦਰ ਗਏ ਨਾ, ਖੁਦਾ ਦਾ ਡਬਲ ਮਸਹ ਤੇਰੇ ਤੇ ਉਤਰੂਗਾ ਹੁਣ। ਉਹ ਪਰਮੇਸ਼ਵਰ ਨੇ ਵੱਡੇ ਵੱਡੇ ਕੰਮ ਲੈਣੇ ਆ। ਪਰ ਮੈਂ ਆਪਣੀ ਜ਼ਿੰਦਗੀ ਦਾ ਇੱਕ ਐਕਸਪੀਰੀਅੰਸ ਤੁਹਾਨੂੰ ਦੱਸਦਾ, ਬੜੇ ਧਿਆਨ ਨਾਲ ਸੁਣਿਓ, ਬੜੇ ਧਿਆਨ ਨਾਲ, ਤੁਹਾਡੇ ਵੀ ਕੰਮ ਆਊਗਾ। ਮੈਂ ਜ਼ਿੰਦਗੀ ਦੇ ਵਿੱਚ ਜਿਹਦੇ ਨੇੜੇ ਹੋਣ ਦੀ ਕੋਸ਼ਿਸ਼ ਕੀਤੀ ਨਾ, ਚਾਹੇ ਉਹ ਕਲੀਸਿਆ ਦੇ ਵਿੱਚ ਹੀ ਹੋ, ਐਜ਼ ਏ ਭੈਣ ਭਰਾ, ਐਜ਼ ਏ ਉਹਦਾ ਦੁੱਖ ਦੇਖ ਕੇ, ਤਾਂ ਖੁਦਾ ਨੇ ਮੈਨੂੰ ਫਿਰ ਚੰਗੀ ਤਰ੍ਹਾਂ ਹੀ ਦੂਰ ਕੀਤਾ। ਪਰਮੇਸ਼ਵਰ ਨੇ ਮੈਨੂੰ ਕੀ ਕਿਹਾ ਕਿ ਇਹ ਮਿਨਿਸਟਰੀ ਤੇਰੀ ਨਹੀਂ, ਇਹ ਮਿਨਿਸਟਰੀ ਤੇਰੀ ਵਾਈਫ ਦੀ ਨਹੀਂ, ਇਹ ਮਿਨਿਸਟਰੀ ਤੇਰੀ ਬੇਟੀ ਦੀ ਨਹੀਂ, ਇਹ ਮਿਨਿਸਟਰੀ ਮੇਰੀ ਆ, ਯਹੋਵਾ ਪਰਮੇਸ਼ਵਰ ਦੀ। ਔਰ ਇਹ ਮੇਰੀ ਬਾਣੀ ਦੇ ਦੁਆਰਾ ਚੱਲੂਗੀ। ਕਿਹਦੇ ਦੁਆਰਾ ਚੱਲੂਗੀ? ਯਹੋਵਾ ਦੀ ਬਾਣੀ ਦੇ ਦੁਆਰਾ ਚੱਲੂਗੀ। ਔਰ ਇਹ ਯਹੋਵਾ ਪਰਮੇਸ਼ਵਰ ਨੇ ਹੁਕਮ ਲਾਇਆ ਮੈਨੂੰ ਕਿ ਤੂੰ ਲੋਕਾਂ ਦਾ ਕਰਦਾ, ਉਹਨਾਂ ਦੀ ਸੁਣਦਾ ਵਾਂ, ਤੂੰ ਉਹਦੀ ਸਪਿਰਿਟ ਖਰਾਬ ਕਰਦਾ। ਇਹ ਚੀਜ਼ ਜਿਵੇਂ ਕਹਿੰਦੇ ਨਾ ਮੱਤ ਆਉਂਦੀ ਹੈ ਬੰਦੇ ਨੂੰ ਠੋਕਰ ਖਾ ਕੇ, ਤਾਂ ਇਹ ਚੀਜ਼ ਮੈਂ ਸਿੱਖੀ ਆਪਣੀ ਜ਼ਿੰਦਗੀ ਦੇ ਵਿੱਚ। ਹਾਲੇਲੂਇਆ। ਤਾਂ ਪਰਮੇਸ਼ਵਰ ਨੇ ਚੀਜ਼ ਮੈਨੂੰ ਦਿਖਾਈ ਆ, ਯਹੋਵਾ ਪਰਮੇਸ਼ਵਰ ਨੇ, ਕਿ ਮੈਂ ਇੱਥੇ ਲੋਕਾਂ ਨੂੰ ਨਹੀਂ ਖੁਸ਼ ਕਰਨਾਗਾ। ਉਹਨੇ ਕਿਹਾ ਕਿ ਤੂੰ ਮੇਰੇ ਵਚਨ ਨੂੰ ਅੱਗੇ ਲੈ ਕੇ ਜਾ, ਇੱਥੇ ਉਹੀ ਆਉਣਗੇ ਜਿਹੜੇ ਚੁਣੇ ਹੋਏ ਮੇਰੇ ਬੱਚੇ ਆਉਣਗੇ। ਹਾਲੇਲੂਇਆ। ਕਿਸੇ ਦੀ ਪ੍ਰੋਫੈਸੀ ਕਰਨਾ, ਕਿਸੇ ਬਾਰੇ ਦੱਸ ਦੇਣਾ ਬਿਨਾਂ ਉਹਦੇ ਜਾਣਿਆ। ਸਾਡੇ ਸਪਿਰਚੁਅਲ ਫਾਦਰ ਕੀ ਕਹਿੰਦੇ ਹੁੰਦੇ ਆ ਕਿ ਤੁਸੀਂ ਫੇਸਬੁੱਕ ਤੋਂ ਕਿਸੇ ਵੀ ਪਰਸਨ ਦਾ ਨਾਮ ਜਾਣ ਲਓਗੇ, ਉਹ ਕਿੱਥੇ ਰਹਿੰਦਾ, ਉਹਦਾ ਐਡਰੈਸ ਜਾਣ ਲਓਗੇ, ਪਰ ਉਹਦੀ ਜ਼ਿੰਦਗੀ 'ਚ ਕੀ ਕੰਮ ਹੋ ਰਹੇ ਆ ਤੇ ਕੀ ਕੰਮ ਹੋਣੇ ਆ, ਤੁਸੀਂ ਕਦੇ ਨਹੀਂ ਜਾਣ ਪਾਓਗੇ। ਮੈਂ ਫੇਰ ਚਲਦੀ ਮਿਨਿਸਟਰੀ ਦੇ ਵਿੱਚ ਯਹੋਵਾ ਪਰਮੇਸ਼ਵਰ ਨੂੰ ਸਾਖੀ ਮੰਨ ਕੇ ਕਹਿਣਾ, ਅਗਰ ਮੈਂ ਮਰਜ਼ੀ ਨਾਲ ਕਿਸੇ ਬੁੱਕ ਤੋਂ ਵੇਖ ਕੇ, ਕਿਸੇ ਕਿਤਾਬ ਤੋਂ ਵੇਖ ਕੇ, ਕਿਸੇ ਲਿਖੀ ਹੋਈ ਕਿਸੇ ਵੀ ਚੀਜ਼ ਤੋਂ ਵੇਖ ਕੇ ਅਗਰ ਮੈਂ ਪ੍ਰੋਫੈਸੀ ਕਰਦਾ, ਤਾਂ ਮੇਰੀ ਪ੍ਰੋਫੈਸੀ ਇਸੇ ਘੜੀ ਵਾਪਸ ਮੁੜ ਜੇ, ਮੈਂ ਕਿਸੇ ਦੀ ਪ੍ਰੋਫੈਸੀ ਨਾ ਕਰ ਪਾਵਾਂ ਔਰ ਮੇਰੀ ਸੇਵਕਾਈ ਇੱਥੇ ਟੁੱਟ ਜੇ ਪ੍ਰਭੂ ਯੀਸ਼ੂ ਦੇ ਨਾਮ 'ਚ। ਔਰ ਅਗਰ ਮੈਂ ਯਹੋਵਾ ਤੇਰੀ ਵਾਚਾ ਨੂੰ ਸੁਣਦਾ, ਅਗਰ ਉਹ ਪ੍ਰੋਫੈਸੀ ਤੇਰੇ ਦੁਆਰਾ ਹੁੰਦੀ, ਤਾਂ ਇਹ ਮਿਨਿਸਟਰੀ 100 ਗੁਣਾ ਫਲਵੰਤ ਹੋਵੇ ਪ੍ਰਭੂ ਯੀਸ਼ੂ ਦੇ ਨਾਮ 'ਚ। ਹਾਲੇਲੂਇਆ।
ਤੁਸੀਂ ਜਿਹੜੀ ਚਰਚ ਨਾਲ ਜੁੜੇ ਹੋ, ਜਿੱਥੇ ਜਾਂਦੇ ਹੋ, ਤੁਸੀਂ ਜਾਓ, ਕਦੇ ਵੀ ਉਸ ਚਰਚ ਨਾਲੋਂ ਨਾ ਟੁੱਟੋ। ਸ਼ਨੀਵਾਰ ਨੂੰ ਇੱਥੇ ਆਉਣ ਦਾ ਮਤਲਬ, ਮਕਸਦ ਬੜੇ ਧਿਆਨ ਨਾਲ ਸੁਣੋ, ਜੋ ਪਰਮੇਸ਼ਵਰ ਨੇ ਮੈਨੂੰ ਖੜਿਆ ਕੀਤਾ ਵਾ, ਮੇਰੀ ਕਾਲਿੰਗ ਕੀ ਆ, ਮੈਨੂੰ ਕਿਉਂ ਪਰਮੇਸ਼ਵਰ ਨੇ ਖੜਾ ਕੀਤਾ ਵਾ? ਕਿਉਂਕਿ ਖੁਦਾਵੰਦ ਕਹਿੰਦੇ ਕਿ ਜਿਨ੍ਹਾਂ ਨੂੰ ਬੌਰਨ ਕ੍ਰਿਸਚਨ ਆ, ਪਰਮੇਸ਼ਵਰ ਚ ਆਇਆਂ ਨੂੰ 25-25 ਸਾਲ ਹੋ ਗਏ, 20-20 ਸਾਲ ਹੋ ਗਏ, ਉਹਨਾਂ ਦੀਆਂ ਬਰਕਤਾਂ ਕਿਉਂ ਨਹੀਂ ਮਿਲ ਰਹੀਆਂ? ਉਹ ਕੀ ਕਾਰਨ ਆ? ਉਸ ਲਈ ਮੈਨੂੰ ਖੜਾ ਕੀਤਾ। ਕਈਆਂ ਨੂੰ ਸੇਵਕਾਈ ਕਰਦਿਆਂ ਨੂੰ, ਪਾਸਟਰਾਂ ਨੂੰ 10-10 ਸਾਲ ਹੋ ਗਏ, 8-8 ਸਾਲ ਹੋ ਗਏ, ਪਰ ਅਗਰ ਉਹ ਪਵਿੱਤਰ ਆਤਮਾ ਨਾਲ ਭਰਦੇ ਨਹੀਂ, ਕੀ ਕਾਰਨ ਆ? ਇਹ ਕਾਲਿੰਗ ਆ ਮੇਰੀ। ਫਿਰ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਵਾ ਜਾਂ ਕੋਈ ਬੜੀ ਜ਼ਿਆਦਾ ਦੁਵਿਧਾ 'ਚ ਫਸਿਆ ਹੋਇਆ, 8 ਸਾਲ ਹੋ ਗਏ ਜੀ ਸਾਨੂੰ, ਪਾਸਟਰ ਬੜੇ ਆਉਂਦੇ, ਕੋਈ ਫਰਕ ਨਹੀਂ ਪੈਂਦਾ, ਉਹ ਚੀਜ਼ ਨੂੰ ਖੁਦਾਵੰਦ ਦੇ ਅੱਗੇ ਲੈ ਕੇ ਆਉਣਾ, ਇਹ ਕਾਲਿੰਗ ਆ ਮੇਰੀ ਪਰਮੇਸ਼ਵਰ ਦੇ ਨਾਮ 'ਚ। ਹਾਲੇਲੂਇਆ, ਆਮੀਨ। ਪਰਮੇਸ਼ਵਰ ਦਾ ਆਤਮਾ ਤੁਹਾਨੂੰ ਸਾਰਿਆਂ ਨੂੰ, ਮੈਨੂੰ ਇਕੱਲੇ ਨਹੀਂ, ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਤੋਂ ਬਰੀ ਕਰਦਾ, ਦੱਸਦਾ ਵਾਂ ਮੇਰੇ ਐਕਸਪੀਰੀਅੰਸ ਦੇ ਦੁਆਰਾ ਕਿ ਤੁਸੀਂ ਕਦੇ ਵੀ ਕਿਸੇ ਦੇ ਪਿੱਛੇ ਆਪਣਾ ਟਾਈਮ ਨਾ ਖਰਾਬ ਕਰੋ। ਕੀ ਨਾ ਕਰੋ?
ਟਾਈਮ ਖਰਾਬ।
ਅਗਰ ਕੋਈ ਤੁਹਾਡੇ ਘਰ ਦਾ ਮੈਂਬਰ ਆ, ਘਰ ਦਾ ਜੀ ਆ, ਠੀਕ ਹੈ, ਉਹ ਪਰਮੇਸ਼ਵਰ ਦੇ ਅੰਡਰ ਨਹੀਂ ਆਉਂਦਾ, ਖੁਦਾਵੰਦ ਦੇ ਅਧੀਨ ਨਹੀਂ ਚੱਲਦਾ।